ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੁੱਪ ਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ ਗਰਮੀ ਰਹਿਤ, ਲਾਲ ਰੰਗ ਦੀਆਂ ਵਹਿੜਾਂ, ਦੋਵਾਂ ਦੇ ਦੁੱਧ ਮੱਝਾਂ ਵਰਗਾ। ਇੱਕ ਤਾਜੀ ਸੂਈ ਸਵਾਈ ਆ, ਥੋੜਾ ਸਮਾਂ ਹੀ ਹੋਇਆ ਸੂਈ ਨੂੰ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦਾ,
ਨਾਮ ਬਾਈ ਸੁਰਿੰਦਰ ਸਿੰਘ, ਪਿੰਡ ਚੱਪ ਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਨੱਬੇ ਚਾਰ ਸੋਲਾਂ ਇਕਿਆਸੀ ਛੇ ਸੌ ਦੋ ਜੀ।
ਜੋੜਾ ਵਿਕਾਊ ਬਾਈ?
ਜੋੜਾ ਬਈ ਜੋੜਾ ਜੀ। ਇਹ ਬਾਈ ਤੀਜਾ ਸੂਆ ਤੇ ਸੂਈ ਆ ਤੜਕੇ ਦੋ ਕੁ ਵਜੇ, ਜੇਰ ਜੂਰ ਪੈ ਗਈ ਆ।
ਇਕਾਨਵੇਂ ਸੂਏ? ਠੀਕ ਹੈ,
ਬੱਚਾ ਚੰਗਾ ਕੇ ਦੋ ਢਾਈ ਕਿਲੋ ਬੋਲਾ ਕੱਢਿਆ ਜਾਨੀ ਥੱਲਿਓ, ਬਾਹਲੇ ਨਹੀਂ ਚੋਈ, ਜਿਵੇਂ ਕਰੀਏ ਆਪਾਂ ਚੋਈ ਆ, ਇੰਨਾ ਕੱਢਿਆ।
ਸਹੀ ਹੈ।
ਠੰਡੀ ਸੀਲ ਪੂਰੀ ਆ ਯਾਰ, ਬੱਚਾ ਲਾ ਲਓ ਮਾੜਾ ਛੱਡੇ ਬੱਚਾ ਬਥਲੇ ਬੱਚਾ ਲਾ ਦੁੱਧ ਦੇ ਰੂ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ।
ਕਿੰਨਾ ਕੁ ਦੁੱਧ ਪਿਆ ਜੂ? ਠੀਕ ਹੈ।
ਹੂੰ
ਦੋਸਤੋ, ਬਾਈ ਕਹਿੰਦਾ ਸੀਲ ਸਾਊ ਪੂਰੀ ਹੈ। ਆ ਬੱਚਾ ਛੱਡਤਾ ਥੱਲੇ।
ਮੈਂ ਕਿਹਾ ਯਾਰ ਬਾਈ ਜਮਾ ਨਹੀਂ ਹਿਲਦੀ,
ਹੂੰ, ਸਹੀ ਹੈ। ਦੋਸਤੋ, ਬਾਈ ਕਹਿੰਦਾ ਆਪਾਂ ਧਾਰਾ ਮਾਰ ਕੇ ਵਿਖਾ ਦਿੰਨੇ ਆ। ਫੁੱਲ ਸੀਲ ਸਾਊ, ਭਾਵੇਂ ਜਵਾਕ ਚੋਈ ਜਾਣ।
ਕੋਈ ਬੈਠਾ ਰਹੇ ਬਾਈ ਥੱਲੇ।
ਤੀਜੇ ਸੂਏ ਸੂਈ ਆ, ਸਵੇਰ ਦੋ ਵਜੇ ਸੂਈ ਆ। ਚਵਾਈ ਵੇਖੋ, ਇੱਕ ਨੰਬਰ, ਮੱਛੀ ਮੋਟਰ ਵਰਗੀ ਚਵਾਈ ਆ, ਮੋਟੀ ਧਾਰ ਹੈ, ਕੋਈ ਭੂਰ ਨਹੀਂ, ਛਿੱਟਾ ਨਹੀਂ, ਮੱਝ ਵਰਗਾ ਦੁੱਧ ਹੋਊ ਜਮਾਂ ਚਿੱਟਾ। ਪੰਦਰਾਂ ਸੋਲਾਂ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ।
ਪੂਰੀ ਸੀਲ ਆ ਬਾਈ, ਕੋਈ ਇਹ ਥਣ ਚੰਗਾ ਲੱਗਾ, ਠੰਡੀ ਸੀਲ ਪੂਰੀ।
ਹੂੰ, ਸੀਲ ਸਾਊ ਪੂਰੀ ਆ, ਠੰਡੀ ਫੁੱਲ ਹੈ, ਬਰਫੀ ਹੈ। ਆ ਦੋਸਤੋ, ਦੂਸਰੀ ਸਾਈਡ ਤੋਂ ਵੀ ਵੇਖ ਲਓ, ਸੋਹਣੇ ਥਾਣ ਹੈ, ਫੋਟ ਸ਼ੰਗ ਭੋਰਾ ਵੀ ਨਹੀਂ, ਮੂਹਰਲੇ ਥਾਨ ਦਾ ਮੂਹਰਲੇ ਥਾਨ ਨਾਲ ਸੇਮ ਹੀ ਸਾਈਜ਼ ਆ, ਮਗਰਲੇ ਦਾ ਮਗਰਲੇ ਨਾਲ। ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਪਿਆ ਦੇਣਾ ਕਰਮ ਵਾਲੀ ਨੇ, ਮੱਝ ਵਰਗਾ ਦੁੱਧ ਹੋਊ ਜਮਾਂ ਚਿੱਟਾ। ਬਾਕੀ ਸੂਈ ਸਵਾਈ ਹੈਗੀ ਆ, ਜਿਹਦੇ ਬਾਈ ਕਹਿੰਦਾ ਪਸੰਦ ਆਊਗੀ ਅਗਲਾ ਭਾਵੇਂ ਦੋ ਟਾਈਮ, ਤਿੰਨ ਟਾਈਮ, ਭਾਵੇਂ ਬਾਈ ਕਹਿੰਦਾ ਚਾਰ ਟਾਈਮ ਦੁੱਧ ਚੋ ਕੇ ਲੈ ਜੇ। ਗੱਬਣ ਦਾ ਤਾਂ ਵਹਿਮ ਹੁੰਦਾ, ਸੂਈ ਸਵਾਈ ਵਹਿੜ ਦਾ ਕਾਹਦਾ ਵਹਿਮ, ਜਦੋਂ ਮਾਲਕ ਕਹੀ ਜਾਂਦਾ ਚੋ ਕੇ ਲੈ ਜਾਓ ਤੇ ਆਪਦੀ ਤਸੱਲੀ ਕਰਕੇ ਲਿਜਾਓ। ਮੁੱਲ ਸੁਰਿੰਦਰ ਜਾਇਜ਼ ਆ,
ਮੁੱਲ ਬਿਆਲੀ ਹਜ਼ਾਰ ਰੁਪਇਆ ਲਵਾਂਗੇ ਬਈ, ਮਾਨ ਤਾਨ ਕਰ ਦਿਆਂਗੇ ਬਈ।
ਮਾਨਤਾਨ ਹੋ ਜੂ। ਦੋਸਤੋ, ਜਾਇਜ਼ ਜੀ ਡਿਮਾਂਡ ਆ ਬਿਆਲੀ ਹਜ਼ਾਰ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਚਾਲੀ ਬਿਆਲੀ ਹਜ਼ਾਰ ਦੀ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਵਹਿੜ ਦਿੰਦਾ ਵੀ ਕੌਣ ਆ? ਤੇ ਦੁੱਧ ਵੀ ਮੱਝ ਵਰਗਾ ਹੋਊ, ਲਾਲ ਰੰਗ ਦੀ ਵਹਿੜ ਆ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਘੱਟੋ ਘੱਟ ਲੱਖੋਂ ਬਾਹਰ ਆਊਗੀ। ਚਾਲੀ ਬਿਆਲੀ ਹਜ਼ਾਰ ਦੀ ਤਾਂ ਫੰਡਰ ਮੱਝ ਨਹੀਂ ਦਿੰਦਾ ਤੇ ਲੱਖ ਵਾਲੀ ਮੱਝ ਦੇ ਬਰੋਬਰ ਇਹਨੇ ਦੁੱਧ ਪਿਆ ਦੇਣਾ। ਨਾ ਇਹ ਗਰਮੀ ਮੰਨਦੀਆਂ, ਨਾ ਇਹ ਠੰਡ ਮੰਨਦੀਆਂ, ਸੀਲ ਸਾਊ ਫੁੱਲ, ਤਾਜੀ ਸੂਈ ਸਵਾਈ। ਦੋ ਨੰਬਰ ਤੇ ਆਇਆ ਸੁਰਿੰਦਰ।
ਦੂਜੀ ਬਾਈ ਇਹ ਗਿਰ ਦੀ ਕ੍ਰਾਸ ਆ, ਠੰਡੀ ਸੀਲ ਇਹ ਵੀ ਫੁੱਲ ਆ ਬਈ, ਜਮਾ ਪੂਰੀ ਬਾਈ।
ਠੀਕ ਹੈ, ਠੰਡੀ ਸੀਲ ਬਾਈ ਕਹਿੰਦਾ ਇਹ ਵੀ ਫੁੱਲ ਹੈ, ਧੱਕਾ ਲਾ ਕੇ ਤੋਰਨੀ ਪੈਂਦੀ ਹੈ।
ਹਾਂ ਨਾ ਲੈ ਜਾਊ ਹਫਤਾ ਦਸ ਦਿਨ ਯਾਰ ਹਜੇ।
ਦਿਨ ਕਿੰਨੇ ਲੈ ਜੂ? ਹਫਤਾ ਦਸ ਦਿਨ।
ਕਿੰਨਾ ਕੁ ਦੁੱਧ ਪਿਆ ਜੂ?
ਉਹ ਬਾਈ ਯਾਰ ਮਾਲਕਾਂ ਦਾ ਲਿਆ ਸੀ ਮਹਿੰਗੀ, ਉਹ ਤਾਂ ਤਿੰਨ ਸੋਲਾਂ ਸਤਾਰਾਂ ਕਿਲੋ ਵਰਗੀ ਭੋਰਾ ਫਿੱਕੀ ਹੈ।
ਠੀਕ ਹੈ।
ਹੈਗੀ ਆ ਨਾ ਦਹਿ ਤੇ ਕੋਈ ਹੈ।
ਹੂੰ
ਹਾਂ, ਤੇ ਉਹ ਥਣਾਂ ਥੁਣਾ ਦੀ ਸਾਫ ਸੁਥਰੀ ਆ ਸਾਰੇ ਪਾਸੇ, ਪੂਰੀ ਚੰਗੀ ਆ।
ਕੱਢੀਏ ਬਾਹਰ ਨੂੰ।
ਤੋਰੀ ਮੜੀ ਸੀ ਲੈ ਜੂ ਦਸ ਦਿਨ ਲੈ ਜੂ।
ਦਿਨ ਕਿੰਨੇ ਦੱਸਿਆ? ਦਸ ਕੁ ਦਿਨ ਬਾਈ ਦਸ ਦਾ ਲੈ ਜੂ। ਪੰਦਰਾਂ ਸੋਲਾਂ ਕਿਲੋ ਬਾਈ ਦਸ ਦਾ ਦੁੱਧ ਦਿੱਤਾ ਇਹਨੇ। ਪਿਛਲੇ ਸੂਏ ਦਾ ਬਾਈ ਕਹਿੰਦਾ ਮਹਿੰਗੀ ਆਈ ਵੀ ਆ, ਕਿਉਂਕਿ ਰਾਜੀ ਬਾਈ ਕਹਿੰਦਾ ਬਹੁਤ ਸੀ, ਪਰ ਐਰਕੀ ਬਾਈ ਕਹਿੰਦਾ ਪਿਛਲੇ ਸੂਏ ਨਾਲੋਂ ਲਿੱਸੀ ਆ, ਦਸਾਂ ਦਿਨਾਂ ਦੀ ਕੱਚੀ ਆ।
ਗਿਆਰਾਂ
ਗਿਰ ਨਸਲ ਦੀ ਵਹਿੜ, ਕੰਨ ਹੀ ਵੇਖ ਲਓ ਡੇਢ ਡੇਢ ਫੁੱਟ ਦੇ ਆ। ਥਣ ਇਹਦੇ ਵੀ ਸੋਹਣੇ ਆ। ਦੋਵੇਂ ਗਰਮੀ ਰਹਿ, ਦੋਵਾਂ ਦੇ ਦੁੱਧ ਮੱਝ ਵਰਗਾ ਜਮਾਂ ਚਿੱਟਾ, ਪੀਣ ਚ ਵੀ ਮਿੱਠਾ ਹੁੰਦਾ, ਪੂਰਾ ਸਵਾਦ ਦੁੱਧ ਹੁੰਦਾ ਇਹਨਾਂ ਦਾ ਕਰਮਾਂ ਵਾਲੀਆਂ ਦਾ। ਥਣ ਸੋਹਣੇ ਆ ਦੋਵਾਂ ਦੀ, ਫੋਟ ਛਾਂਗ ਦੋਵਾਂ ਚੋਂ ਨਗਾਂ ਚੋਂ ਕਿਸੇ ਦੇ ਭੋਰਾ ਵੀ ਨਹੀਂ ਆਏ ਨੀ ਗਾ ਕੋਈ ਚੁੰਡੀ ਜੀ ਵਾਲਾ ਥਣ, ਉਹ ਪੂਰਾ ਮੁੱਠੀ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਕੱਲੀ ਕੱਚੀ ਕੱਚੀ ਆ, ਦਸ ਦਿਨ ਲੈ ਜੂ, ਅੱਠ ਦਸ ਦਿਨ ਵਧੀਆ ਸੇਵਾ ਹੋ ਜਾਂਦੀ ਆ। ਸਾਰੀ ਵਾਲ ਢਿੱਲ ਕੱਢ ਕੇ ਸੂ, ਵੈੜ ਵੱਡੀ ਆ ਪੂਰੀ। ਮੁੱਲ ਸੁਰਿੰਦਰ ਇਹਦਾ ਜੈ ਚਾਲੀ, ਦੋ ਨੰਬਰ ਚਾਲੀ ਹਜ਼ਾਰ।
ਮੁੱਲ ਚਾਲੀ ਹਜ਼ਾਰ ਜੀ। ਹਾਂਜੀ
ਜੋੜਾ ਲੈ ਲੂ ਪੂਰਾ ਹੋ ਜੂ ਵੱਧ।
ਹਾਂਜੀ, ਹੋ ਜੂ ਮਾਨਤਾਨ।
ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ ਪੂਰਾ ਵੱਧ ਮਾਣ ਤਾਣ ਹੋ ਜੂ। ਦੋ ਵਹਿੜਾਂ ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ, ਬਿਲਕੁਲ ਜਾਇਜ਼ ਮੁੱਲ ਹੈ। ਐਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਹੈ। ਦੁੱਧ ਵੀ ਮੱਝ ਵਰਗਾ, ਜੇ ਕੋਈ ਤਾਜੀ ਸੂਈ ਸਵਾਈ ਲੈਣ ਦਾ ਚਾਹਵਾਨ ਆ, ਇੱਕ ਨੰਬਰ ਤਾਜੀ ਸੂਈ ਹੈ, ਦੋ ਨੰਬਰ ਗੱਭਣ ਹੈ। ਇਹ ਜੋੜਾ ਵਹਿੜਾਂ ਦਾ ਸੇਲ ਹੈ, ਫੋਨ ਨੰਬਰ ਸਕਰੀਨ ਤੇ ਹੈ, ਬਿਲਕੁਲ ਜਾਇਜ਼ ਮੁੱਲ। ਦਰਮਿਆਨੇ ਭਰਾ ਨੇ ਜੇ ਕਿਸੇ ਨੇ ਪੈਸੇ ਲਾਉਣੇ ਆ, ਮੱਝ ਤਾਂ ਉਹਦੇ ਵੱਸੋਂ ਬਾਹਰ ਹੋ ਜਾਂਦੀ ਆ, ਪਰ ਮੱਝ ਦੇ ਮੁਕਾਬਲੇ ਕਈ ਗੁਣੇ ਚੰਗੀ ਆ। ਚਾਲੀ ਹਜ਼ਾਰ ਮੁੱਲ ਇੱਕ ਦੋ ਨੰਬਰ ਦਾ, ਇੱਕ ਨੰਬਰ ਦਾ ਬਿਆਲੀ ਹਜ਼ਾਰ ਆ। ਦੁੱਧ ਕੋਈ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਇੱਥੇ ਖੁੱਲ੍ਹਾ ਪਿਆ ਦੇਣਾ। ਬਾਕੀ ਫੋਨ ਨੰਬਰ ਸਕਰੀਨ ਤੇ। ਐਰਕੀ ਦੇ ਸੂਏ 'ਚ ਹੀ ਆਪਦੇ ਪੈਸੇ ਪੂਰੇ ਕਰ ਜਾਣਗੀਆਂ, ਜਿਹੜਾ ਘਰੇ ਦੁੱਧ ਪੀ ਲਓਗੇ ਫਰੀ ਦਾ ਰਹਿ ਜੂ। ਬਾਕੀ ਫੋਨ ਨੰਬਰ ਸਕਰੀਨ ਤੇ। ਪਿੰਡ ਚੁੱਪ ਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।